ਤਰਨਤਾਰਨ ਤੋਂ ਵੱਡੀ ਖਬਰ ਸਾਹਮਣੇ ਆਈ। ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਤੇ ਕਵਰਿੰਗ ਕੈਂਡੀਡੇਟ ਦੀ ਫਾਈਲ ਜਿਹੜੀ ਹੈ ਉਹ ਖੋ ਗਈ। ਦੱਸਦੇ ਕਿ ਹਰਜੀਤ ਕੌਰ ਤੋਂ ਪੁਲਿਸ ਸਾਹਮਣੇ ਖੋਈ ਫਾਈਲ, ਆਜ਼ਾਦ ਉਮੀਦਵਾਰ ਦੇ ਤੌਰ ਤੇ ਨਾਮਜ਼ਦਗੀ ਭਰਨ ਆਈ ਸੀ ਉਮੀਦਵਾਰ।
ਤੇ ਸਰ, ਨਗਰ ਕੌਂਸਲ ਚੋਣਾਂ ਨੂੰ ਲੈ ਕੇ ਸਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਆਪ ਜੀ ਵੱਲੋਂ?
ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਜੀ ਤੇ ਅੱਜ ਨਾਮੀਨੇਸ਼ਨ ਸ਼ੁਰੂ ਆ ਕੱਲ੍ਹ ਦੀਆਂ, ਅੱਜ ਵੀ ਕਰਾ ਰਹੇ ਜੀ।
ਤੇ ਸਰ, ਜਿਵੇਂ ਪ੍ਰਬੰਧ ਵਾ ਕਿਹੜੀ ਕਿਹੜੀ ਜਗ੍ਹਾ ਤੇ, ਇੱਕ ਇੱਥੇ ਤੇ ਇੱਕ ਹੋਰ ਵੀ ਜਗ੍ਹਾ ਤੇ ਕੀਤੇ ਜਾ ਰਹੇ ਨੇ?
ਹਾਂ, ਇੱਕ ਪੁਲਿਸ ਲਾਈਨ 'ਚ ਵੀ ਹੈ ਜੀ, ਉੱਥੇ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਦੇ ਵਿੱਚ ਉੱਥੇ ਵੀ ਹੈ
ਅੱਛਾ ਜੀ। ਸਰ, ਕਿੰਨਾ ਦਾਇਰਾ ਰੱਖਿਆ ਗਿਆ ਕਿ ਲੋਕ ਇੰਨੀ ਕੁ ਜਗ੍ਹਾ ਤੇ ਖੜ ਸਕਦੇ, ਇਹ ਤੋਂ ਦੂਰ ਰਹਿਣਗੇ?
ਜੀ। ਇੱਥੋਂ ਪੰਜ ਸੌ ਮੀਟਰ ਦੀ ਦੂਰੀ ਤੇ ਇਹਨਾਂ ਨੂੰ ਸਾਰਿਆਂ ਨੂੰ ਕਿਹਾ, ਇੱਥੇ ਸਿਰਫ ਅੰਦਰ ਜਿਨ੍ਹਾਂ ਨੇ ਆਪਣੇ ਕਾਗਜ਼ ਦਾਖਲ ਕਰਾਉਣੇ ਆ ਉਹਨਾਂ ਨੂੰ ਹੀ ਆਉਣ ਦੀ ਆਗਿਆ ਦਿੱਤੀ ਜਾ ਰਹੀ।
ਤੇ ਇੱਕ ਸਰ ਦੇਖਣ ਨੂੰ ਮਿਲਿਆ ਕਿ ਮੋਬਾਈਲ ਵਗੈਰਾ ਕੋਈ ਅੰਦਰ ਲਿਜਾਣ ਦੀ ਇਜਾਜ਼ਤ ਨਹੀਂ ਹੈਗੀ।
ਹਾਂ, ਉਹ ਤਾਂ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਜੀ, ਉਹਦੇ ਅਕੋਰਡਿੰਗਲੀ ਸਾਰਾ ਚੱਲਣਾ ਜੀ।
ਮੇਰਾ ਨਾਮ ਰਾਮ ਲਾਲ ਹੈ ਜੀ, ਵਾਰਡ ਨੰਬਰ ਪੰਦਰਾਂ।
ਵਾਰਡ ਕਿਹੜੀ ਹੈ? ਕਿਹੜੀ ਪਾਰਟੀ ਤੋਂ ਸੀ ਤੁਸੀਂ?
ਅਸੀਂ ਆਜ਼ਾਦ ਉਮੀਦਵਾਰ ਹਾਂ ਜੀ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ, ਅਸੀਂ ਦੋ ਫਾਈਲਾਂ ਲੈ ਕੇ ਆਏ ਸੀ, ਇੱਕ ਕੈਂਡੀਡੇਟ ਮਨਜੀਤ ਕੌਰ ਤੇ ਲੇਡੀਜ਼ ਅਨੁਸੂਚਿਤ ਜਾਤੀ ਵਾਸਤੇ ਰਿਜ਼ਰਵ ਪੰਦਰਾਂ ਵਾਰਡ, ਤੇ ਇੱਕ ਇਹਨਾਂ ਦੇ ਨਾਲ ਕਵਰਿੰਗ ਕੈਂਡੀਡੇਟ ਦੀ ਅਸੀਂ ਫਾਈਲ ਭਰੀ ਸੀ। ਇਹਨਾਂ ਫਾਈਲਾਂ ਨੂੰ ਖੋਹਣ ਦੀ ਕੋਸ਼ਿਸ਼ ਦੋਵਾਂ ਨੂੰ ਕੀਤੀ ਗਈ, ਇੱਕ ਤੇ ਅਸੀਂ ਬਚਾ ਸਕੇ ਤੇ ਦੂਜੀ ਨੂੰ ਧੱਕਾ ਦੇ ਕੇ ਹਰਜੀਤ ਕੌਰ ਨੂੰ, ਤੇ ਉਹਨਾਂ ਦੇ ਕੋਲੋਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਇਹਨਾਂ ਦੀ ਮੌਜੂਦਗੀ ਦੇ ਵਿੱਚ
ਫਾਈਲ ਖੋਹ ਕੇ ਲੈ ਗਏ?
ਫਾਈਲ ਖੋਹ ਕੇ ਲੈ ਗਏ।
ਕੌਣ ਲੈ ਗਏ? ਕੌਣ ਲੈ ਗਏ?
ਦੇਖੋ ਜੀ, ਅਸੀਂ ਵੇਖ ਨਹੀਂ ਸਕੇ, ਸਾਡਾ ਧਿਆਨ ਪੁਲਿਸ ਵਾਲੇ ਬੰਨੇ ਸੀ, ਅਸੀਂ ਅੰਦਰ ਵੜਨ ਡਏ ਸੀ, ਸਾਨੂੰ ਉੱਥੇ ਡੱਕਿਆ ਗਿਆ ਤੇ ਮਗਰਲੇ ਬੰਨੇ ਉਹ ਧੱਕਾ ਦੇ ਕੇ ਤੇ ਫਾਈਲ ਖੋਹ ਕੇ ਲੈ ਗਏ।
ਤੁਹਾਨੂੰ ਕੀ ਲੱਗਦਾ ਕਿੰਨੇ ਫਾਈਲ ਬਣੀ ਕੋਈ ਹੈ?
ਵੇਖੋ ਹੁਣ ਕਿਹਦੇ ਬਾਰੇ ਮੈਂ ਕੀ ਕਹਿ ਸਕਦਾ ਵਾਂ ਇੰਨੇ ਲੋਕਾਂ ਦੇ ਵਿੱਚੋਂ।
ਹੂੰ। ਕੋਈ ਹੈ ਡਾਊਟ ਵੀ ਹੈ ਫਾਈਲ?
ਦੇਖੋ ਜੀ, ਕੋਈ ਸੱਤਾਧਾਰੀ ਪਾਰਟੀ ਦੇ ਬੰਦੇ ਹੁੰਦੇ, ਹੋਰ ਕੌਣ ਕਰਦਾ ਇਹ- ਇੰਨੀ ਦਿਲਵਰੀ? ਇਹ ਸਾਰਾ ਜੋ ਹੈ ਉਹ ਸਰਕਾਰ ਕਰਵਾ ਰਹੀ ਹੈ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਆ ਕਿ ਇਹ ਲੋਕਤੰਤਰ ਵਾ, ਲੋਕਤੰਤਰ ਬਹਾਲ ਰਹਿਣਾ ਚਾਹੀਦਾ, ਸਭ ਨੂੰ ਬਰਾਬਰ ਦਾ ਹੱਕ ਵਾ ਕਿ ਉਹ ਆਪਣੀ ਚੋਣ ਲੜ ਸਕੇ, ਗੁੰਡਾਗਰਦੀ ਨਹੀਂ ਹੋਣੀ ਚਾਹੀਦੀ
ਕੱਲ ਤੁਸੀਂ ਐਮਐਲਏ ਦਫ਼ਤਰ ਵੀ ਗਏ ਸੀ, ਉੱਥੇ ਕੀ ਤੁਹਾਨੂੰ ਕੀ ਹੈ?
ਤੇ ਸਭ ਨੂੰ ਮੌਕਾ ਬਰਾਬਰ ਦਾ ਦੇਣਾ ਚਾਹੀਦਾ ਆਪਣੀ ਚੋਣ ਲੜਨ ਵਾਸਤੇ।
ਤੁਹਾਡੀ ਕਿਹੜੀ ਵਾਰ ਤੁਹਾਡੀ?
ਜੀਤ ਕੌਰ। ਪੰਦਰਾਂ ਵਾਰਡ।
ਤੇ ਕੀ ਹੈ ਜੇ ਤੁਹਾਨੂੰ ਕੀ ਵਾਪਰ ਗਈ?
ਵਾਪਰਿਆ ਕੁਛ ਨਹੀਂ ਆ, ਫਾਈਲ ਲੈ ਕੇ ਆਏ ਆ, ਫਾਈਲ ਇਹਨਾਂ ਨੇ ਖੋਲੀ ਸਾਡੇ ਕੋਲੋਂ। ਆਇਆ ਵਾ ਲੇਡੀਜ਼ ਨੂੰ ਪਿੱਛੋਂ ਧੱਕਾ ਦੇ ਕੇ ਉਸੇ ਵੇਲੇ ਫਾਈਲ ਖੋਹ ਕੇ ਲੈ ਕੇ ਆਵਾ।
ਕੌਣ ਆ?
ਪਤਾ ਨਹੀਂ ਇਹ ਕੌਣ ਹੈ ਹੁਣ ਤੇ ਤੇ ਸਰਕਾਰੀ ਹੈ ਜੋ ਵੀ, ਇਹਨਾਂ ਦੇ ਹੱਥ 'ਚ ਹੀ ਆ ਸਾਰਾ ਕੁਝ। ਇਹ ਕੁਛ ਨਹੀਂ ਕਰ ਸਕਦੀ ਪੁਲਿਸ। ਪੁਲਿਸ ਲਾਗੇ ਖੜੀ, ਲੇਡੀਜ਼ ਜੈਂਟਸ ਸਾਰੇ ਖੜੇ ਆ, ਕਿਸੇ ਨੇ ਕੁਛ ਨਹੀਂ ਕੀਤਾ। ਸਾਹਮਣੇ ਉਹਨੂੰ ਧੱਕਾ ਦੇ ਕੇ ਪੁਲਿਸ ਖੋਹ ਕੇ ਲੈ ਕੇ ਗਏ ਫਾਈਲ, ਉਹ ਵਿਚਾਰੀ ਡਿੱਗ ਗਈ ਆ।
ਬਿਲਕੁਲ।
ਬਹੁਤ ਜ਼ਿਆਦਾ ਧੱਕਾ ਕੀਤਾ।
ਕੀ ਮੰਗ ਕਰਦੇ?
ਸਾਡੀ ਮੰਗ ਜਿਹੜੀ ਆ, ਮਤਲਬ ਕਿ ਸਾਨੂੰ ਪਹਿ- ਪਹਿਲੀ ਗੱਲ ਤਾਂ ਫਾਈਲ ਹੀ ਦਿੱਤੀ ਜਾਵੇ ਸਾਡੀ।